ਇਸ Notice ਦੇ ਨਾਲ ਕਹਿ ਲਈਏ ਕਿ ਕੇਂਦਰ ਸਰਕਾਰ ਹਰਕਤ ਦੇ ਵਿੱਚ ਹੈ।
ਇਹਦੇ ਚ ਵਾਕਈ ਸਿੰਸੀਅਰ ਆ ਤਾਂ ਇਹਦਾ ਸਵਾਗਤ ਕਰਨਾ ਬਣਦਾ।
ਹੂੰ
ਭਾਈ ਗੁਰਦੇਵ ਸਿੰਘ Kaunke ਨੂੰ ਇਨਸਾਫ ਦਿਵਾਉਣ ਲਈ ਕੋਈ ਹਾਂ ਦਾ ਨਾਂ ਨੂੰ ਮਾਰਦੇ ਆ। ਸਿਮਰਨਜੀਤ ਸਿੰਘ ਮਾਨ ਮੇਰੇ ਹਿਸਾਬ ਨਾਲ ਸਲੂਟ ਕਰਨਾ ਬਣਦਾ।
ਹੂੰ
ਜਿਹੜੇ ਹੁਣ ਗੱਲਾਂ ਮਾਰਦੇ ਆ ਨਾ, ਚਾਹੇ ਮਨੁੱਖੀ ਅਧਿਕਾਰ ਸੰਗਠਨ ਵਾਲੇ ਮਾਰਦੇ ਆ, ਚਾਹੇ ਉਹ ਮਾਰਦੇ ਆ, ਉਸ ਸਮੇਂ ਇਹ ਵੀ ਤਾਂ ਉਹੀ ਸੀਗੇ।
ਹੂੰ ਹੁਣ ਆਪਾਂ ਕੀ ਆਸ ਮੰਨਦੇ ਹਾਂ? ਕੇਂਦਰ ਨੇ Notice ਲਿਆ, ਘੱਟ ਗਿਣਤੀ ਕਮਿਸ਼ਨ। Punjab ਦੀ ਸਿਆਸੀ ਤੇ ਧਾਰਮਿਕ ਫਿਜ਼ਾ ਦੇ ਵਿੱਚ ਇੰਨੇ ਦਿਨੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ Kaunke ਦਾ ਮਾਮਲਾ ਵੱਡੇ ਪੱਧਰ ਉੱਤੇ ਭਖਿਆ ਹੋਇਆ ਤੇ ਇਹ ਮਾਮਲਾ ਕਈ ਨਵੇਂ-ਨਵੇਂ ਮੋੜ ਵੀ ਕੱਟਦਾ ਵਿਖਾਈ ਦੇ ਰਿਹਾ। ਹੁਣ ਇਸ ਮਾਮਲੇ ਦੇ ਵਿੱਚ ਕੇਂਦਰ ਸਰਕਾਰ ਨੇ ਇੱਕ Notice ਲਿਆ, ਉਹ Notice ਕੀ ਹੈ, ਇਸ ਸੰਬੰਧੀ ਚਰਚਾ ਕਰਾਂਗੇ। ਸਾਡੇ ਇਸ ਗੱਲਬਾਤ ਵਾਸਤੇ ਜੁੜੇ ਨੇ ਖਾਸ ਤੌਰ ਤੇ ਉੱਘੇ ਵਕੀਲ ਐਡਵੋਕੇਟ ਅਭਿਜੀਤ ਸਿੰਘ ਬਰਾੜ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਬਰਾੜ ਸਾਹਿਬ ਤੁਹਾਡਾ welcome, ਸਵਾਗਤ।
ਤੁਹਾਡਾ ਵੀ ਪਿੰਡਰ ਸਾਹਿਬ ਤੇ e-Mission Punjabi ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਐਡਵੋਕੇਟ ਸਾਹਿਬ, ਕਿਉਂਕਿ ਤੁਹਾਡਾ ਕਾਨੂੰਨ ਨਾਲ ਵਾਹ ਵਾਸਤਾ ਅਕਸਰ ਬਣਿਆ ਰਹਿੰਦਾ ਹੈ, ਜਿਵੇਂ ਕਿ ਹੁਣ ਕੇਂਦਰ ਸਰਕਾਰ ਵੱਲੋਂ ਪਤਾ ਲੱਗਿਆ ਕਿ ਇਸ ਮਾਮਲੇ ਦੇ ਵਿੱਚ Kaunke ਦੇ ਜਿਹੜਾ ਮਾਮਲਾ ਇੰਨੇ ਦਿਨੀ ਭਖਿਆ ਹੈ, ਕੇਂਦਰ ਸਰਕਾਰ ਨੇ ਕੋਈ Notice ਲਿਆ, ਉਹ Notice ਕੀ ਹੈ ਤੇ ਉਸ Notice ਦਾ ਕੀ ਪ੍ਰਭਾਵ ਪੈਣ ਵਾਲਾ ਹੈ? ਜੀ।
ਕੇਂਦਰੀ ਸਿੰਘ ਸਭਾ ਜਿਹੜਾ ਗੁਰਦੁਆਰਾ ਸਾਹਿਬ ਚੰਡੀਗੜ੍ਹ ਵਾਲੇ ਆ, ਉਹਨਾਂ ਨੇ ਪ੍ਰਬੰਧਕ ਕਮੇਟੀ ਨੇ ਘੱਟ ਗਿਣਤੀ ਕਮਿਸ਼ਨ ਨੂੰ ਇੱਕ ਪੱਤਰ ਲਿਖਿਆ 26 ਦਸੰਬਰ ਨੂੰ ਵੀ ਭਾਈ ਗੁਰਦੇਵ ਸਿੰਘ Kaunke ਨੂੰ ਅਣਮਨੁੱਖੀ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਸੀਗਾ ਤੇ ਉਹਦੇ ਸਬੰਧ ਦੇ ਵਿੱਚ ਜਿਹੜੀ ਆ ਬੀਪੀ ਤਿਵਾੜੀ ਦੀ ਰਿਪੋਰਟ ਦਾ ਹੁਣ ਪ੍ਰੈਸ ਦੇ ਵਿੱਚ ਚਰਚਾ ਹੈ ਤੇ ਉਹ ਉਸ ਰਿਪੋਰਟ ਨੂੰ ਇੱਕ ਮਨੁੱਖੀ ਅਧਿਕਾਰ ਸੰਗਠਨ ਦੇ ਵਕੀਲ ਸਰਬਜੀਤ ਸਿੰਘ ਵੇਰਕਾ ਵੱਲੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਉਹਨਾਂ ਨੂੰ ਦਿੱਤੀ ਗਈ ਆ ਤੇ ਉਹਨਾਂ ਨੇ ਅੱਗੇ ਐਸਜੀਪੀਸੀ ਦੀ ਡਿਊਟੀ ਵੀ ਲਾਈ ਆ। ਤੇ ਇਸ ਸਬੰਧ ਦੇ ਵਿੱਚ ਜਦੋਂ ਇਹ ਉਹਨਾਂ ਕੋਲ ਬੇਨਤੀ ਪੱਤਰ ਪਹੁੰਚਦਾ ਹੈ ਘੱਟ ਗਿਣਤੀ ਕਮਿਸ਼ਨ ਕੋਲ, ਤਾਂ ਘੱਟ ਗਿਣਤੀ ਕਮਿਸ਼ਨ ਨੇ 20 ਜਨਵਰੀ ਤੱਕ Punjab Sarkar ਤੋਂ ਰਿਪੋਰਟ ਮੰਗੀ ਆ ਵੀ ਤੁਸੀਂ ਦੱਸੋ ਵੀ ਇਸ ਸਬੰਧ ਦੇ ਵਿੱਚ ਅਜੇ ਤੱਕ ਕੀ ਕਾਰਵਾਈ ਕੀਤੀ ਆ।
ਹੂੰ ਹੂੰ
ਇਹ ਤਾਂ ਜਿਹੜਾ ਇਸ ਸਬੰਧ ਦੇ ਵਿੱਚ ਇੰਨੀ ਕੀ ਹੀ ਜਿਹੜੀ ਆ ਘੱਟ ਗਿਣਤੀ ਕਮਿਸ਼ਨ ਨੇ ਸਿਰਫ ਇਹਨਾਂ ਤੋਂ ਰਿਪੋਰਟ ਮੰਗੀ ਆ ਵੀ ਤੁਸੀਂ ਅੱਜ ਤੱਕ ਕੀ ਕਾਰਵਾਈ ਕੀਤੀ ਆ, ਤੇ ਇਸ ਤੋਂ ਬਾਅਦ ਅਜੇ ਤੱਕ ਕੁਝ ਨਹੀਂ ਹੋਇਆ।
ਆਪਾਂ ਐਡਵੋਕੇਟ ਸਾਹਿਬ ਅੰਦਾਜ਼ਾ ਕੀ ਲਾ ਸਕਦੇ ਹਾਂ ਇਹ ਘੱਟ ਗਿਣਤੀ ਕਮਿਸ਼ਨ ਦੀ ਇਸ ਚਾਰਾਜੋਈ ਦੇ ਨਾਲ, ਇਸ Notice ਦੇ ਨਾਲ ਕਹਿ ਲਈਏ ਕਿ ਕੇਂਦਰ ਸਰਕਾਰ ਹਰਕਤ ਦੇ ਵਿੱਚ ਹੈ ਤੇ ਜਿਹੜਾ ਮਾਮਲਾ ਹੈ ਉਹਨੂੰ ਕਿਵੇਂ ਇਹ ਸਾਰਾ ਮਾਮਲਾ ਟੱਚ ਹੋਏਗਾ?
ਦੇਖੋ, ਵੋਟਾਂ ਦਾ ਸਮਾਂ ਹੈ ਤੇ ਹਰੇਕ ਪਾਰਟੀ ਇਸ ਸਮੇਂ ਇਹਨਾਂ ਦਿਨਾਂ ਦੇ ਵਿੱਚ Punjab ਦੇ ਵੋਟਰ ਖਾਸ ਤੌਰ ਤੇ ਸਿੱਖ ਕੌਮ ਨੂੰ ਪ੍ਰਭਾਵਿਤ ਕਰਨਾ ਚਾਹੂਗੀ।
ਹੂੰ
ਭਾਵੇਂ ਇਹਦੇ ਕੋਈ ਸ਼ੱਕ ਨਹੀਂ ਵੀ ਜਿਹੜੀਆਂ ਵਧੀਕੀਆਂ ਹੋਈਆਂ ਚਾਹੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਹੋਈਆਂ ਜਾਂ ਨੌਜਵਾਨਾਂ ਦੇ ਝੂਠੇ ਮੁਕਾਬਲੇ ਦੌਰਾਨ ਹੋਈਆਂ, ਉਹਦੇ ਲਈ ਸਾਰੀਆਂ ਪਾਰਟੀਆਂ ਜ਼ਿੰਮੇਵਾਰ ਸੀਗੇ।
ਹੂੰ ਜੀ
ਉਹਦੇ 'ਚ ਕਾਂਗਰਸੀ ਵੀ ਜ਼ਿੰਮੇਵਾਰ ਸੀਗੇ, BJP ਵਾਲੇ ਵੀ ਜ਼ਿੰਮੇਵਾਰ ਸੀਗੇ, Congress ਸਾਰੇ ਸੀਗੇ। ਤੇ ਇਹਦੇ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ, ਕਿਉਂਕਿ ਖੁਦ Punjab ਦੇ ਵਿੱਚ ਇਹਨਾਂ ਕੰਮਾਂ ਲਈ ਐਲ.ਕੇ. ਅਡਵਾਨੀ ਨੇ ਉਸ ਸਮੇਂ ਮੰਗ ਵੀ ਕਰਦੇ ਰਹੇ ਆ ਇੰਦਰਾ ਗਾਂਧੀ ਤੋਂ ਵੀ ਇੱਦਾਂ ਕਰੋ। ਉਹ ਤੋਂ ਬਾਅਦ ਇਹ ਸਾਰਾ ਸਿਸਟਮ ਸ਼ੁਰੂ ਹੋਇਆ 84 ਤੋਂ ਬਾਅਦ। ਸੋ ਜਿਹੜੀ ਤੇ ਸਿੱਖ ਨਸਲਕੁਸ਼ੀ ਵੀ ਦਿੱਲੀ ਦੇ ਵਿੱਚ ਹੋਈ ਆ, ਸਾਰਾ ਕੁਝ ਹੋਇਆ। ਅੱਜ ਤੱਕ ਸਿੱਖ ਨਸਲਕੁਸ਼ੀ ਦਾ ਕੋਈ ਇਨਸਾਫ ਨਹੀਂ ਮਿਲਿਆ, ਦਿੱਲੀ ਵਾਲਿਆਂ ਨੂੰ ਵੀ ਇਨਸਾਫ ਨਹੀਂ ਮਿਲਿਆ, ਕਾਨਪੁਰ ਬਕਾਰਾ ਵਾਲਿਆਂ ਨੂੰ, ਘੱਟ ਗਿਣਤੀ ਕਮਿਸ਼ਨ ਨੂੰ ਦਾ ਦਾਇਰਾ ਬਹੁਤ ਵੱਡਾ ਹੈ, ਉਹਨਾਂ ਬਾਰੇ ਉਹਨਾਂ ਨੇ ਗੱਲ ਨਹੀਂ ਕਰੀ। ਪਰ ਇਹ Punjab ਦੇ ਵਿੱਚ ਹੁਣ ਜਿਵੇਂ ਚੱਲ ਰਿਹਾ ਸਿਸਟਮ, ਉਹਦੇ ਕਰਕੇ ਜੇ ਇਹਨਾਂ ਨੇ ਕਰੇ ਆ, ਜੇ ਇਹਦੇ 'ਚ ਵਾਕਈ ਸਿੰਸੀਅਰ ਆ, ਤਾਂ ਇਹਦਾ ਸਵਾਗਤ ਕਰਨਾ ਬਣਦਾ ਵੀ ਜੇਕਰ ਉਹ ਆਪਣੀ ਪਿਛਲੀਆਂ ਗਲਤੀਆਂ ਤੋਂ ਉਹਨਾਂ ਨੂੰ ਦਰੁਸਤ ਕਰਦੇ ਹੋਏ ਭਾਈ ਗੁਰਦੇਵ ਸਿੰਘ Kaunke ਨੂੰ ਇਨਸਾਫ ਦਿਵਾਉਣ ਲਈ ਕੋਈ ਹਾਂ ਦਾ ਨਾਂ ਨੂੰ ਮਾਰਦੇ ਆ, ਤਾਂ ਉਹਨਾਂ ਦਾ ਸਵਾਗਤ ਹੀ ਕਰਨਾ ਬਣਦਾ, ਕਿਉਂਕਿ ਭਾਈ ਗੁਰਦੇਵ ਸਿੰਘ Kaunke ਦੀ ਜਿਹੜੀ ਸ਼ਹੀਦੀ ਆ, ਬਹੁਤ ਹੀ ਅਣਮਨੁੱਖੀ ਤਰੀਕੇ ਨਾਲ ਉਹਨਾਂ ਨੂੰ ਉਹਨਾਂ ਦਾ ਟੌਰਚਰ ਕਰਕੇ, ਰੀੜ੍ਹ ਦੀ ਹੱਡੀ ਤੋੜ ਕੇ, ਉਹ ਤੋਂ ਬਾਅਦ ਗੋਲੀ ਮਾਰ ਕੇ, ਫਿਰ ਉਹਨਾਂ ਦਾ ਸਰੀਰ ਦੇ ਜਿਹੜਾ ਹਿੱਸੇ ਕੱਟ ਕੇ, ਹੋ ਸਕਦਾ ਜਿਉਂਦੇ ਦੇ ਹੀ ਕੱਟ ਦਿੱਤੇ ਹੋਣ, ਫਿਰ ਉਹਨਾਂ ਨੂੰ ਪਲਾਸਟਿਕ ਦੇ ਥੈਲਿਆਂ 'ਚ ਬੰਨ੍ਹ ਕੇ ਫਿਰ ਇਹਨਾਂ ਨੇ ਦਰਿਆ ਦੇ ਵਿੱਚ ਰੋੜ੍ਹਿਆ। ਤੇ ਇਹ ਭਾਵੇਂ ਉਹਨਾਂ ਦੀ ਲਾਸ਼ ਮਿਲੀ ਤਾਂ ਹੀ ਨਹੀਂ, ਕਿਉਂਕਿ ਉਹਨਾਂ ਦੇ ਜਿਹੜੇ ਟੁਕੜੇ ਨਹਿਰ ਦੇ ਵਿੱਚ ਰੋੜ੍ਹ ਦਿੱਤੇ ਗਏ ਸੀਗੇ। ਪਰ ਇਹਨੂੰ ਦੇਖਣ ਵਾਲੇ ਸਾਰੇ ਜਿਹੜੇ ਗਵਾਹ ਹੈ ਉਹ ਸਾਹਮਣੇ ਆ ਚੁੱਕੇ ਆ। ਗਵਾਹਾਂ ਦੇ ਵਿੱਚ ਜ਼ਿਆਦਾਤਰ ਪੁਲਿਸ ਵਾਲੇ ਵੀ ਆ ਤੇ ਜਾਂ ਮੌਕੇ ਦੇ ਵਿੱਚ ਜਿਹੜੇ ਉਸ ਸਮੇਂ ਭਾਈ ਗੁਰਦੇਵ ਸਿੰਘ Kaunke ਦੇ ਨਾਲ ਹਿਰਾਸਤ ਦੇ ਵਿੱਚ ਸੀਗੇ, ਭਾਈ ਹਰਚੰਦ ਸਿੰਘ ਚੂੜਚੱਕ, ਰਣਜੀਤ ਸਿੰਘ Kaunke, ਦਰਸ਼ਨ ਸਿੰਘ ਹਠੂਰ ਸਿਪਾਹੀ, ਸਤਪਾਲ ਸਿੰਘ ਗਿੱਲ ਜਿਹੜਾ ਥਾਣੇਦਾਰ ਸੀਗਾ, ਤੇ ਹੋਰ ਉਹਨਾਂ ਦੇ ਡਰਾਈਵਰ ਸਾਹਿਬ ਭਾਈ ਗੁਰਦੇਵ ਸਿੰਘ Kaunke ਦੇ, ਉਹ ਵੀ ਆ ਚੁੱਕੇ ਆ। ਤੇ ਨਾਨਕਸਰੀਏ ਜਿਹੜਾ ਉੱਥੇ ਇੱਕ ਡੇਰਾ ਹੈ, ਉਹਨਾਂ ਦੇ ਇੱਕ ਜਿਹੜੇ ਪ੍ਰਮੁੱਖ ਆ ਉਹ ਵੀ ਸਾਹਮਣੇ ਆ ਚੁੱਕੇ ਆ। ਤੇ ਹੋਰ ਜਿਹੜੇ ਹੋਰ ਕਈ ਇੱਕ ਨੌਜਵਾਨ ਸੀਗਾ ਜਿਹੜਾ ਕਿ ਬਹੁਤ ਛੋਟੀ ਉਮਰ ਦੇ ਵਿੱਚ 8ਵੀਂ 9ਵੀਂ ਚ ਪੜ੍ਹਦੇ ਨੂੰ ਚੱਕਿਆ ਸੀਗਾ ਤੇ ਉਹਨੇ ਦੇਖ ਲਿਆ ਸੀਗਾ ਸਾਰਾ ਕੁਝ ਤੇ ਉਹਨੂੰ ਛੱਡਤਾ ਸੀਗਾ ਐਸਐਸਪੀ ਨੇ। ਉਹਨੇ ਵੀ ਉਹਨਾਂ ਨੂੰ ਬੁਰੀ ਤਰ੍ਹਾਂ ਅੱਧ ਮਰੀ ਹਾਲਤ ਦੇ ਵਿੱਚ ਪਿਆ ਹੋਇਆ ਦੇਖਿਆ। ਸੋ ਇਹ ਤਾਂ ਬਿਲਕੁਲ ਸਪਸ਼ਟ ਆ ਵੀ ਉਹਨਾਂ ਦਾ ਜਿਹੜਾ ਇਹਨਾਂ ਨੇ ਐਕਸਟਰਾ ਜੁਡੀਸ਼ੀਅਲ ਕਿਲਿੰਗ ਕੀਤੀ ਸੀਗੀ। ਤੇ ਇਸੇ ਕਰਕੇ ਜਿਹੜਾ ਬੀਪੀ ਤਿਵਾੜੀ ਆ, ਉਹਦੀ ਜਦੋਂ ਪੰਥਕ ਜਥੇਬੰਦੀਆਂ ਨੇ ਉਹਦੇ ਬਾਰੇ ਪ੍ਰਕਾਸ਼ ਸਿੰਘ ਬਾਦਲ ਨੂੰ ਗੁਹਾਰ ਲਵਾਈ ਸੀਗੀ, ਕਿਉਂਕਿ ਇਹਨਾਂ ਨੇ ਵਾਅਦਾ ਕਰਿਆ ਸੀਗਾ ਵੀ ਜੇ ਸਾਡੀ ਸੱਤਾ 'ਚ ਸਰਕਾਰ ਆ ਗਈ ਤਾਂ ਅਸੀਂ ਇੱਕ ਕਮਿਸ਼ਨ ਬਣਾਵਾਂਗੇ ਤੇ ਵਧੀਕੀਆਂ ਦੀ ਇਨਕੁਆਇਰੀ ਕਰਾਵਾਂਗੇ। ਪਰ ਜਦੋਂ 97 98 'ਚ ਜਾ ਕੇ ਜਦੋਂ ਇਹਨਾਂ ਦੇ ਜ਼ਿਆਦਾ ਪ੍ਰੈਸ਼ਰ ਬਣਦਾ, ਫਿਰ ਬੀਪੀ ਤਿਵਾੜੀ ਦੀ ਕਮਿਸ਼ਨ ਬਣਾਉਂਦੇ ਆ ਤੇ ਬੀਪੀ ਤਿਵਾੜੀ ਦੀ ਰਿਪੋਰਟ 1999 ਦੇ ਵਿੱਚ ਇਹਨਾਂ ਨੂੰ ਸੌਂਪ ਦਿੱਤੀ ਜਾਂਦੀ ਆ। ਪਰ ਉਸ ਸਮੇਂ ਦੀ ਸਰਕਾਰ ਕੋਈ ਵੀ ਕਾਰਵਾਈ ਨਹੀਂ ਕਰਦੀ। ਤੇ ਭਾਵੇਂ ਹਾਲਾਂਕਿ ਜਿਹੜਾ ਇਹ ਮੁੱਦਾ ਪੰਥਕ ਜਥੇਬੰਦੀਆਂ ਵਾਰ-ਵਾਰ ਚੱਕਦੇ ਰਹੀਆਂ, ਪਰ ਅੱਜ ਤੱਕ ਸਰਕਾਰੀ ਤੌਰ ਤੇ ਕਿਸੇ ਵੀ ਸਰਕਾਰ ਨੇ ਇਸ ਤੇ ਕੋਈ ਕਾਰਵਾਈ ਨਹੀਂ ਕੀਤੀ। ਅਸਲੀਅਤ ਤਾਂ ਇਹ ਆ।
ਹੁਣ ਆਪਾਂ ਕੀ ਆਸ ਮੰਨਦੇ ਹਾਂ, ਕੇਂਦਰ ਨੇ Notice ਲਿਆ, ਘੱਟ ਗਿਣਤੀ ਕਮਿਸ਼ਨ, ਕਿੱਦਾਂ ਦੀ ਹੈ ਸੰਭਾਵਨਾ?
ਦੇਖੋ, ਘੱਟ ਗਿਣਤੀ ਕਮਿਸ਼ਨ ਨੇ ਆਪਾਂ ਇਹ ਕਹਿ ਸਕਦੇ ਹਾਂ ਵੀ ਇੱਕ ਇਹਨਾਂ ਤੇ ਪ੍ਰੈਸ਼ਰ ਬਣਾਇਆ, ਤੇ ਉਸ ਤੋਂ ਪਹਿਲਾਂ ਇਹ ਜਿਹੜਾ Punjab ਦਾ ਸਪੀਕਰ ਆ ਕੁਲਤਾਰ ਸਿੰਘ ਸੰਧਵਾਂ, ਖੁਦ ਵੀ ਉਹ ਬਿਆਨ ਦੇ ਚੁੱਕੇ ਆ ਤੇ ਉਹਨਾਂ ਨੇ ਕਿਹਾ ਵੀ ਅਸੀਂ ਹੋਮ ਸੈਕਟਰੀ ਨੂੰ ਕਿਹਾ ਵੀ ਜਿਹੜੀ ਇਹਦੀ ਰਿਪੋਰਟ ਆ ਇਸ ਟੇਬਲ ਤੇ ਲਿਆਂਦੀ ਜਾਵੇ ਤਾਂ ਜੋ ਅਗਲੀ ਕਾਰਵਾਈ ਕੀਤੀ ਜਾ ਸਕੇ ਵੀ ਅਸੀਂ ਤੇ ਉਹਨਾਂ ਨੂੰ ਇੱਕ
ਹੂੰ ਹੂੰ ਹਾਂ, ਬਿਲਕੁਲ ਬਿਲਕੁਲ। ਉਹ ਹੈ ਕਿ ਸਰਕਾਰ ਨੇ ਉਹ ਰਿਪੋਰਟ ਤਲਬ ਕਰ ਲਈ ਹੈ ਜਾਂ ਕੀਤੀ ਜਾ ਰਹੀ ਹੈ ਜੀ।
ਹਾਂਜੀ, ਤੇ ਇਹ ਪਰ ਮੈਂ ਤਾਂ ਹੈਰਾਨ ਇਸ ਗੱਲ ਤੇ ਹੁੰਦਾ ਵੀ ਜਿਹੜੀ ਤਿੰਨ ਵਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਰਹੀ ਤੇ ਸੁਖਬੀਰ ਸਿੰਘ ਬਾਦਲ ਤੇ ਹੋਰ ਬਹੁਤ ਸਾਰੇ ਅਕਾਲੀ ਵਿੱਚ ਰਹੇ ਆ, ਤੇ ਦੋ ਵਾਰ ਕੈਪਟਨ ਅਮਰਿੰਦਰ ਸਿੰਘ ਦੀ ਰਹੀ ਵਧੀਆ ਸਿੱਖ ਦੀ, ਪਰ ਉਹਨਾਂ ਨੂੰ ਕੋਈ ਵੀ ਅਜੇ ਤੱਕ ਇਸ ਮੁੱਦੇ ਤੇ ਕੋਈ ਇਨਸਾਫ ਨਹੀਂ ਦਿੱਤਾ। ਹਾਂ, ਜਿਹੜੇ ਪੁਲਿਸ ਵਾਲਿਆਂ ਨੂੰ ਜੇ ਕਿਤੇ ਸਜ਼ਾਵਾਂ ਹੋਈਆਂ, ਪੁਲਿਸ ਵਾਲਿਆਂ ਨੂੰ ਕਿਸੇ ਹੋਰ ਸਜ਼ਾਵਾਂ ਹੋਈਆਂ, ਉਹਨਾਂ ਦੇ ਕੇਸ ਵੀ ਸਰਕਾਰਾਂ ਨੇ ਲੜੇ ਆ ਇਹਨਾਂ ਨੇ, ਤੇ ਉਹਨਾਂ ਨੂੰ ਸਮੇਂ ਤੋਂ ਪਹਿਲਾਂ ਰਿਹਾ ਕਰਾਉਣ ਦੇ ਵਿੱਚ ਪੂਰੀ ਮਦਦ ਵੀ ਕੀਤੀ ਆ ਦੋਨਾਂ ਸਰਕਾਰਾਂ ਨੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ।
ਹੂੰ
ਤੇ ਉਹੀ ਪੁਲਿਸ ਅਫਸਰ, ਦੇਖੋ ਪ੍ਰਕਾਸ਼ ਸਿੰਘ ਬਾਦਲ ਦੇ ਬਾਰੇ ਹੁਣ ਇਹ ਗੱਲ ਕਹਿੰਦੇ ਆ, ਅਕਾਲੀ ਦਲ ਦੇ ਕਾਫੀ ਆਗੂ ਹੁਣ ਇਹ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਇਹ ਨਹੀਂ ਜੀ ਬੀਪੀ ਤਿਵਾੜੀ 'ਚ ਇਹ ਨਹੀਂ ਸੀਗਾ, ਉਹ ਨਹੀਂ ਸੀਗਾ।
ਹੂੰ
ਕਦੇ ਇਹ ਗੱਲ ਕਹਿੰਦੇ ਆ ਤੁਸੀਂ ਵੀ
ਹਾਂ, ਉਹਨਾਂ ਵੱਲੋਂ ਕਹਿਣਾ ਕਿ ਰਿਪੋਰਟ ਉਸ ਕਦਰ ਦੀ ਨਹੀਂ ਸੀ ਕਿ ਜਿਹੜੇ ਮੁਜਰਮ ਸੀ, ਕਾਤਲ ਪੁਲਿਸ ਵਾਲੇ, ਉਹਨਾਂ ਨੂੰ ਉਸ ਕਦਰ ਸਜ਼ਾ ਦਿੱਤੀ ਜਾ ਸਕਦੀ।
ਜੇ ਉਹ ਰਿਪੋਰਟ ਉਸ ਕਦਰ ਦੀ ਨਹੀਂ ਸੀਗੀ ਤਾਂ ਫਿਰ ਰਿਪੋਰਟ ਨੂੰ ਦਬਾਇਆ ਕਿਉਂ ਗਿਆ?
ਜੀ। ਹੂੰ ਸਵਾਲ ਹੈ ਜੀ।
ਕਿਉਂਕਿ ਸੱਤਾ ਤੁਹਾਡੇ ਕੋਲ ਸੀਗੀ, ਤੁਸੀਂ ਦੂਜੀ ਜਾਂਚ ਵੀ ਕਰਾ ਸਕਦੇ ਸੀਗੇ। ਕਿਉਂਕਿ ਜਦੋਂ ਬੀਪੀ ਤਿਵਾੜੀ ਦੀ ਰਿਪੋਰਟ ਨੂੰ ਲੈ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਹਾਈ ਕੋਰਟ ਦੇ ਵਿੱਚ ਗਏ ਆ, ਤਾਂ ਉੱਥੋਂ ਫਿਰ ਇਹਨਾਂ ਹੀ ਸਰਕਾਰ ਨੇ ਦੋ ਮੈਂਬਰੀ ਕਮੇਟੀ ਬਣਾਤੀ ਸੀਗੀ ਅਫਸਰਾਂ ਦੀ, ਵੀ ਅਸੀਂ ਤੇ ਗੌਰ ਕਰ ਰਹੇ ਹਾਂ, ਜਿਹਦੇ ਕਰਕੇ ਉਹਨਾਂ ਦੀ ਜਿਹੜੀ
ਹੂੰ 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 ਅਕਾਲੀ ਲੀਡਰਸ਼ਿਪ ਐਡਵੋਕੇਟ ਸਾਹਿਬ ਇਹ ਵੀ ਕਹਿ ਰਹੀ ਹੈ ਕਿ ਸਿਮਰਨਜੀਤ ਸਿੰਘ ਮਾਨ ਜੇ ਹਾਈ ਕੋਰਟ ਸੁਪਰੀਮ ਕੋਰਟ ਵੱਲ ਨਾ ਜਾਂਦੇ ਤਾਂ ਥੱਲੇ ਪ੍ਰਸ਼ਾਸਨਿਕ ਲਿਹਾਜ਼ ਤੇ ਹੋਰ ਵੀ ਸਰਕਾਰ ਵੱਲੋਂ ਕੁਝ ਕੀਤਾ ਜਾ ਸਕਦਾ ਸੀ।
ਉਹਨਾਂ ਨੇ ਪ੍ਰਸ਼ਾਸਨਿਕ ਆਧਾਰ ਤੇ ਹੀ ਇਹਨਾਂ ਨੇ ਦੋ ਮੈਂਬਰੀ ਕਮੇਟੀ ਬਣਾ ਕੇ ਡਿਸਪੋਜ਼ ਆਫ ਕਰਾਈ ਆ।
ਹੂੰ
ਤੇ ਉਹ ਦੋ ਮੈਂਬਰੀ ਕਮੇਟੀ ਨੇ ਕੀ ਰਿਪੋਰਟ ਦਈ ਆ?
ਹੂੰ ਹੂੰ
ਉਹ ਤਾਂ ਇਹਨਾਂ ਨੇ ਬਣਾਈ ਸੀਗੀ। ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਦੋ ਮੈਂਬਰੀ ਕਮੇਟੀ ਨੇ ਕੀ ਰਿਪੋਰਟ ਦਈ ਆ ਉਹਦੇ ਤੇ।
ਹੂੰ
ਉਸ ਤੋਂ ਬਾਅਦ ਜਿਹੜੀ ਫਿਰ ਉਹ ਸੁਪਰੀਮ ਕੋਰਟ 'ਚ ਵੀ ਜਾਂਦੇ ਆ, ਸੁਪਰੀਮ ਕੋਰਟ 'ਚ ਵੀ ਡਿਸਪੋਜ਼ ਹੁੰਦੀ ਆ ਜਾਂ ਸਰਕਾਰ ਬਦਲ ਜਾਂਦੀ ਆ, ਤੇ ਫਿਰ ਉਹ ਉੱਥੇ ਆਉਂਦਾ ਵੀ ਇੱਕ ਮੈਂਬਰੀ ਕਮੇਟੀ ਐਸਐਸਪੀ ਜਲੰਧਰ ਦੀ ਡਿਊਟੀ ਲਾਤੀ ਸੀਗੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਸਮੇਂ, ਤੇ ਉਹ ਵੀ ਡਿਸਪੋਜ਼ ਹੋ ਗਈ।
ਹੂੰ ਹੂੰ
ਤੇ ਦੂਜੀ ਗੱਲ ਇਹ ਆ ਨਾ, ਦੇਖੋ ਜਦੋਂ ਪੰਥਕ ਜਥੇਬੰਦੀਆਂ ਸਿਮਰਨਜੀਤ ਸਿੰਘ ਮਾਨ ਹੋਣੀ ਖੁਦ ਇਹਨਾਂ ਨੂੰ ਮਿਲਦੇ ਆ, ਵਾਰ-ਵਾਰ ਲਗਾਤਾਰ ਮਿਲਦੇ ਆ, ਤਾਂ ਜਦੋਂ ਇਨਸਾਫ ਨਹੀਂ ਮਿਲਦਾ ਤਾਂ ਅਦਾਲਤ 'ਚ ਜਾਣ ਦਾ ਰਾਹ ਬਚਦਾ, ਕਿਉਂਕਿ ਪਰਿਵਾਰ ਵੀ ਉਸ ਸਮੇਂ ਇੰਨੀ ਦਹਿਸ਼ਤ ਦੇ ਵਿੱਚ ਸੀਗਾ, ਪਰਿਵਾਰ ਵੱਲੋਂ ਵੀ ਕੋਈ ਪੈਰਵੀ ਨਹੀਂ ਕੀਤੀ ਸੀਗੀ ਤੇ ਪਰਿਵਾਰ ਅਜੇ ਤੱਕ ਵੀ FIR ਕਰਾਉਣ ਨਹੀਂ ਗਿਆ।
ਹੂੰ ਹੂੰ ਹੂੰ
ਉਹ ਪਰਿਵਾਰ ਤੇ ਇੰਨਾ ਤਸ਼ੱਦਦ ਹੋਇਆ ਕਿਉਂਕਿ ਜਥੇਦਾਰ ਸਾਹਿਬ ਦਾ ਭਤੀਜਾ ਵੀ ਬੜੀ ਬੁਰੀ ਤਰ੍ਹਾਂ ਟੌਰਚਰ ਕਰਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ।
ਹੂੰ
ਪਰਿਵਾਰ ਇੰਨਾ ਡਰਿਆ ਸੀਗਾ, ਜਥੇਦਾਰ ਸਾਹਿਬ ਦੇ ਬੇਟਿਆਂ ਨੂੰ ਵੀ ਹੋਰ ਰਿਸ਼ਤੇਦਾਰਾਂ ਨੂੰ ਭਾਰੀ ਟੌਰਚਰ ਦਾ ਸਾਹਮਣਾ ਕਰਨਾ ਪਿਆ।
ਹੂੰ
ਤੋ ਜਦੋਂ ਪਰਿਵਾਰ ਤੁਰੇ ਨਾ, ਤੇ ਇੱਕ ਕੌਮ ਦਾ ਆਗੂ ਕੋਲ ਹੋਰ ਕੋਈ ਰਾਹ ਨਹੀਂ ਆਉਂਦਾ।
ਹੂੰ
ਸਰਕਾਰ ਸਹਿਯੋਗ ਨਾ ਦੇਵੇ ਤਾਂ ਹਾਈ ਕੋਰਟ 'ਚ ਜਾਣ ਤੋਂ ਬਗੈਰ, ਸੁਪਰੀਮ ਕੋਰਟ ਜਾਣ ਤੋਂ ਬਗੈਰ ਹੋਰ ਕੋਈ ਚਾਰਾ ਨਹੀਂ ਹੁੰਦਾ, ਜਾਂ ਪ੍ਰੈਸ 'ਚ ਰੌਲਾ ਪਾਉਣ ਤੋਂ ਬਾਅਦ ਜਾਂ ਧਰਨੇ ਲਾਉਣ ਤੋਂ ਬਾਅਦ, ਇਸ ਤੋਂ ਵੱਧ ਕੁਝ ਨਹੀਂ ਕਰ ਸਕਦਾ। ਪਰ
ਐਡਵੋਕੇਟ ਸਾਹਿਬ, ਹਾਂਜੀ ਜੀ,
ਜਿਹੜੀ ਜਥੇਬੰਦੀਆਂ, ਹੁਣ ਪੁੱਛਣਾ ਤਾਂ ਇਹ ਚਾਹੀਦਾ ਹੈ ਵੀ ਜਦੋਂ ਪ੍ਰਕਾਸ਼ ਸਿੰਘ ਬਾਦਲ ਨੂੰ ਖੁਦ ਪਤਾ ਸੀਗਾ ਵੀ ਭਾਈ ਗੁਰਦੇਵ ਸਿੰਘ Kaunke ਤੇ ਟੌਰਚਰ ਹੋ ਰਿਹਾ ਹੈ, ਅਣਮਨੁੱਖੀ ਤਸੀਹੇ ਦਿੱਤੇ ਜਾ ਰਹੇ ਆ, ਤਾਂ ਉਹਨਾਂ ਨੇ ਛਡਾਉਣ ਦੀ ਕੋਸ਼ਿਸ਼ ਕਿਉਂ ਨਹੀਂ ਕਰੀ?
ਹੂੰ ਹੂੰ
ਕਿਉਂਕਿ ਉਹ ਅਕਾਲ ਤਖਤ ਦੇ ਜਥੇਦਾਰ ਸੀਗੇ, ਇਹ ਅਕਾਲੀ ਦਲ ਦੇ ਵੱਡੇ ਹੈੱਡ ਸੀਗੇ, ਤੇ ਇਹਨਾਂ ਦਾ ਫਰਜ਼ ਨਹੀਂ ਬਣਦਾ ਸੀਗਾ। ਫਿਰ ਇਹਨਾਂ ਦੀ ਸਰਕਾਰ ਬਣ ਗਈ, ਉਹੀ ਐਸਐਸਪੀ ਉਹ ਇਹਨਾਂ ਨੂੰ ਮਿਲ ਰਿਹਾ ਹੈ, ਇਹਨਾਂ ਦੇ ਕਮਰੇ ਤੱਕ ਜਾ ਰਿਹਾ ਹੈ, ਗੁਰਤੇਜ ਸਿੰਘ is the report ਆ। ਤੇ ਦੂਜੇ ਪਾਸੇ ਜਿਹੜਾ ਜਥੇਦਾਰ Kaunke ਦੇ ਮੂੰਹ ਤੇ ਧੂੰਆਂ ਮਾਰਦਾ ਅਫਸਰ ਸੁਮੇਧ ਸਿੰਘ ਸੈਣੀ, ਉਹਨੂੰ ਇਹਨਾਂ ਨੇ ਡੀਜੀਪੀ ਲਾਇਆ, ਤੇ ਬਾਕੀ ਜਿੰਨੇ ਵੀ ਅਫਸਰਾਂ ਨੇ ਟੌਰਚਰ ਕਰਿਆ ਉਹ ਸਾਰੇ ਸੱਤਾ ਦਾ ਆਨੰਦ ਮਾਣਦੇ ਰਹੇ ਆ।
ਹੂੰ
ਤਾਂ ਉਹ ਤੋਂ ਉਹਦੇ ਬਾਰੇ ਕੀ ਜਵਾਬ ਦੇਣਗੇ ਜਿਹੜੇ ਹੁਣ ਸਫਾਈਆਂ ਦੇ ਰਹੇ ਆ? ਤਾਂ ਇਹਦਾ ਫਿਰ
ਹਾਂ ਬਿਲਕੁਲ, ਇਹ ਵੱਡਾ ਸਵਾਲ ਹੈ ਐਡਵੋਕੇਟ ਸਾਹਿਬ। ਹੁਣ ਇਹ ਮਾਮਲਾ ਇਹ ਕਹਿ ਲਈਏ ਕਿ ਅਕਾਲ ਤਖਤ ਸਾਹਿਬ ਦੇ ਗਲਿਆਰਿਆਂ ਦੇ ਵਿੱਚ ਵੀ ਹੈ। ਅਕਾਲ ਤਖਤ ਸਾਹਿਬ ਵੱਲੋਂ ਐਸਜੀਪੀਸੀ ਨੂੰ ਇਸ ਮਾਮਲੇ ਦੇ ਵਿੱਚ ਤਹਿਕੀਕਾਤ ਕਰਨ ਲਈ ਆਖਿਆ ਹੋਇਆ ਹੈ, ਤੇ ਉਹ ਮਾਮਲਾ ਕਿੱਥੇ ਖੜਾ ਹੈ ਹੁਣ?
ਦੇਖੋ, ਚਾਹੀਦਾ ਤਾਂ ਇਹ ਸੀਗਾ ਅਕਾਲ ਤਖਤ ਸਾਹਿਬ ਦਾ ਜਿਹੜੇ ਜਥੇਦਾਰ ਆ ਨਾ, ਇਹਨਾਂ ਨੂੰ ਖੁਦ ਤਹਿਕੀਕਾਤ ਆ, ਇਹਨਾਂ ਨੇ ਐਸਜੀਪੀਸੀ ਦੀ ਡਿਊਟੀ ਲਾ ਕੇ ਆਪਣੇ ਵੱਲੋਂ ਸੁਰਖਰੂ ਹੋਣ ਦੀ ਕੋਸ਼ਿਸ਼ ਕਰ ਰਹੇ ਆ। ਇਹਨਾਂ ਨੂੰ ਖੁਦ ਇਹਦੇ ਬਾਰੇ ਸਟੈਂਡ ਲੈਣਾ ਚਾਹੀਦਾ, ਕਿਉਂਕਿ ਜਥੇਦਾਰ ਅਕਾਲ ਤਖਤ ਦਾ ਮਸਲਾ ਹੈ।
ਹੂੰ
ਇਹ ਖੁਦ ਵੀ ਕੋਈ ਵੱਡੀ ਕਾਰਵਾਈ ਵੀ ਕਰਨ ਦੀ ਸਮਰੱਥਾ ਰੱਖਦੇ ਆ, ਜਿਹੜੀ ਕਿ ਕਰ ਸਕਦੇ ਆ।
ਹੂੰ ਹੂੰ
ਪਰ ਇਹ ਕਿਉਂਕਿ ਸਾਰਾ ਸਿਸਟਮ ਇਹ ਹੁਣ ਤਾਣਾ ਬਾਣਾ ਉਲਝਿਆ ਵਾ, ਜਿਹਦੀ ਕੋਈ ਆਸ ਨਹੀਂ ਹੈ। ਤੇ ਅਕਾਲੀ ਦਲ ਦੇ ਜਿਹੜੇ ਇੰਨੇ 2015 ਤੋਂ 1984 ਤੋਂ ਪਹਿਲਾਂ ਤੋਂ 1984 ਤੋਂ ਬਾਅਦ ਇਹਨਾਂ ਤੇ ਇੰਨੇ ਐਲੀਗੇਸ਼ਨ ਲੱਗਦੇ ਆ, ਚਾਹੇ ਜਸਵੰਤ ਸਿੰਘ ਖਾਲੜੇ ਦਾ ਵੀ ਇਹਨਾਂ ਨੂੰ ਬਹੁਤ ਕੁਛ ਹੈਗਾ ਜਿਹੜਾ ਆਪਾਂ ਕਹਿ ਸਕਦੇ ਹਾਂ, ਪਰ ਇਹਨਾਂ ਨੂੰ ਆਪਣੀਆਂ ਗਲਤੀਆਂ ਨੂੰ ਜਿਹੜਾ ਮੰਨਣ ਦੀ ਬਜਾਏ ਪਰਦਾ ਪਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਤੇ ਗਲਤੀ ਸੁਧਾਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਹੂੰ
ਅਕਾਲੀ ਦਲ ਨੂੰ ਸੁਹਿਰਦਤਾ ਨਾਲ ਭਾਈ ਗੁਰਦੇਵ ਸਿੰਘ Kaunke ਬਾਰੇ ਗੱਲ ਮੰਨ ਲੈਣੀ ਚਾਹੀਦੀ ਆ ਵੀ ਸਾਡੇ ਲੀਡਰਾਂ ਤੋਂ ਤੇ ਸਾਡੇ ਤੋਂ ਗਲਤੀਆਂ ਹੋਈਆਂ, ਅਸੀਂ ਇਨਸਾਫ ਨਹੀਂ ਦਵਾ ਸਕੇ, ਨਾ ਕਿ ਪਰਦਾ ਪਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ।
ਹੂੰ
ਤੇ ਐਸਜੀਪੀਸੀ ਨੇ ਕੀ ਕੀਤਾ? ਐਸਜੀਪੀਸੀ ਉਸ ਐਡਵੋਕੇਟ ਨੂੰ ਜਿਹੜਾ ਕਿ ਹੁਣ ਸਿੱਖ ਜੁਡੀਸ਼ੀਅਲ ਕਮਿਸ਼ਨ ਚ ਆ, ਕਿਸੇ ਹੋਰ ਚ ਆ, ਜਿਹਨੂੰ ਉਹਨੂੰ ਉਹਦੇ ਕੋਲ ਭੇਜਤੀ, ਕਿਉਂਕਿ ਉਹ ਜਿਹੜਾ ਉਹਦੇ ਬਾਰੇ ਵੀ ਇਹ ਚਰਚਾ ਉਸ ਐਡਵੋਕੇਟ ਦਾ ਵੀ ਉਹ ਜਿਹੜੇ ਪੁਲਿਸ ਅਫਸਰ, ਦੋਸ਼ੀ ਪੁਲਿਸ ਅਫਸਰ ਨੇ ਉਹਨਾਂ ਨੂੰ ਬਚਾਉਣ ਦੀ ਲੜਦਾ ਰਿਹਾ। ਉਹ ਹੁਣ ਜਿਹੜੇ ਇਹਨਾਂ ਨੂੰ ਨੁਕਤੇ ਦੱਸ ਰਿਹਾ, ਉਹ ਅੱਗੇ ਪੈਰਵੀ ਇਹ ਕਰ ਰਹੇ ਆ।
ਹੂੰ
ਸੋ ਉਹਦੇ ਬਾਰੇ ਲੋਕਾਂ ਨੂੰ ਦੱਸੀ ਜਾ ਰਹੇ ਆ।
ਹੂੰ
ਤੇ ਇਹਦਾ ਮਤਲਬ ਇਹ ਲੱਗਦਾ ਹੈ ਵੀ ਇਹ ਕੋਈ ਸਿੰਸੀਅਰ ਨਹੀਂ ਹੈਗੇ ਤੇ ਆਪਣਾ ਜਿਹੜਾ ਮਤਲਬ ਆਪਣੀਆਂ ਗਲਤੀਆਂ ਦਾ ਬਹਾਨਾ ਦੂਜੇ ਸਿਰ ਭੰਨਣਾ ਚਾਹੁੰਦੇ ਆ ਜੀ, ਇਹ ਤਾਂ ਜੀ ਫਲਾਣੇ ਰਿਟ ਕਰਤੀ। ਉਹ ਮੈਂ ਕਹਿੰਦਾ ਚੰਗੀ ਗੱਲ ਆ, ਜਦੋਂ ਪਰਿਵਾਰ ਨਹੀਂ ਤੁਰਿਆ, ਤੁਸੀਂ ਨਹੀਂ ਤੁਰਿਆ, ਪ੍ਰਸ਼ਾਸਨ ਨਹੀਂ ਤੁਰਿਆ, ਤਾਂ ਹਾਈ ਕੋਰਟ ਜੇ ਕੋਈ ਲੀਡਰ ਜਾਂਦਾ, ਮੈਂ ਕਹਿੰਦਾ ਉਹਨੂੰ ਸਲੂਟ ਕਰਨਾ ਬਣਦਾ। ਸਿਮਰਨਜੀਤ ਸਿੰਘ ਮਾਨ ਮੇਰੇ ਹਿਸਾਬ ਨਾਲ ਸਲੂਟ ਕਰਨਾ ਬਣਦਾ।
ਹੂੰ
ਜਿਹੜੇ ਹੁਣ ਗੱਲਾਂ ਮਾਰਦੇ ਆ ਨਾ, ਚਾਹੇ ਮਨੁੱਖੀ ਅਧਿਕਾਰ ਸੰਗਠਨ ਵਾਲੇ ਮਾਰਦੇ ਆ ਜਾਂ ਉਹ ਮਾਰਦੇ ਆ, ਉਸ ਸਮੇਂ ਇਹ ਵੀ ਤਾਂ ਉਰੀ ਸੀਗੇ, ਇਹ ਕਿਉਂ ਨਹੀਂ ਬੋਲੇ?
ਹੂੰ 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 ਹੂੰ
ਉਹ ਗੱਲਾਂ ਦਾ ਕਰ ਦੇਖੋ, ਕਹਿਣਾ ਬੜਾ ਸੌਖਾ ਹੁੰਦਾ ਪਰ ਕਰਨਾ ਬੜਾ ਔਖਾ ਹੁੰਦਾ। ਉਹ ਵੀ ਉਸ ਸਮੇਂ ਉਸ ਸਮੇਂ ਜਦੋਂ ਅੱਗ ਲੱਗੀ ਹੋਵੇ, ਚਾਰੇ ਪਾਸੇ ਖੂਨ ਹੀ ਖੂਨ ਚੱਲ ਰਿਹਾ ਹੋਵੇ, ਤਸੀਹੇ ਦੇ ਕੇ ਮਾਰਿਆ ਜਾਣ, ਉਸ ਸਮੇਂ ਤਾਂ ਕੋਈ ਬੋਲਿਆ ਨਹੀਂ। ਤੋ ਕਹਿਣ ਦਾ ਤੇ ਹੁਣ ਵੀ ਸ਼੍ਰੋਮਣੀ ਕਮੇਟੀ ਜਿਹੜੇ ਜੋ Punjab ਦੇ ਵਿੱਚ ਹੋ ਰਿਹਾ ਉਹਨਾਂ ਬਾਰੇ ਵੀ ਚੁੱਪ ਆ, ਅਕਾਲ ਤਖਤ ਸਾਹਿਬ ਵੀ ਚੁੱਪ ਆ। ਜਿਵੇਂ ਹੁਣ ਪਹਿਲਾਂ ਖਾੜਕੂ ਕਹਿ ਕੇ ਮਾਰਦੇ ਸੀਗੇ, ਹੁਣ ਗੈਂਗਸਟਰ ਕਹਿ ਕੇ ਮਾਰਦੇ ਆ। ਉਹ ਸਾਰਾ ਕੁਝ ਸੋਚਣਾ ਚਾਹੀਦਾ ਇਹਨਾਂ ਨੂੰ ਤੇ ਬੜੇ ਤਹਿ ਦਿਲੋਂ ਸਾਰਿਆਂ ਗੱਲਾਂ ਤੇ ਬਾਰੇ ਗੌਰ ਕਰਨ ਦੀ ਲੋੜ ਆ, ਤਾਂ ਜੋ ਲੋਕਾਂ ਨੂੰ, ਸਿੱਖ ਕੌਮ ਨੂੰ ਇਨਸਾਫ ਮਿਲ ਸਕੇ, ਨਾ ਕਿ ਇੱਕ ਦੂਜੇ ਤੇ ਐਲੀਗੇਸ਼ਨ ਲਾਈ ਜਾਣ। ਗਲਤੀ ਜੇ ਹੋਈਆਂ ਬੇਅਦਬੀ ਤੋਂ ਲੈ ਕੇ ਬੁੱਚੜ ਪੁਲਿਸ ਅਫਸਰਾਂ ਨੂੰ ਵੱਡੇ ਵੱਡੇ ਅਹੁਦੇ ਲਾਉਣ ਦੇ, ਉਸ ਮੰਨਣ ਕੋਈ ਹਰਜ ਨਹੀਂ ਹੈਗਾ। ਤਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਵੀ ਕੁਝ ਭਲਾ ਹੋ ਜਾਊਗਾ ਤੇ ਕੌਮ ਦਾ ਤਾਂ ਹੋਊਗਾ ਹੀ। ਪਰ ਜੇਕਰ ਇਹਨਾਂ ਨੇ ਆਪਣੀਆਂ ਗਲਤੀਆਂ ਦੁਹਰਾਉਂਦੇ ਰਹੇ, ਗਲਤੀਆਂ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰੀ, ਤਾਂ ਇਹਨਾਂ ਦਾ ਕੱਖ ਨਹੀਂ ਬਣਨਾ ਹੈਗਾ। ਇਹ ਬੜਾ ਬਿਲਕੁਲ ਕਲੀਅਰ ਆ।
ਬਿਲਕੁਲ ਬਿਲਕੁਲ। ਇਹ ਸਨ ਸਾਡੇ ਨਾਲ ਐਡਵੋਕੇਟ ਅਭਿਜੀਤ ਸਿੰਘ ਬਰਾੜ, ਜਿਨ੍ਹਾਂ ਨੇ ਕਾਨੂੰਨੀ ਲਿਹਾਜ਼ ਤੋਂ ਜਿਹੜਾ ਹੁਣ ਭਾਈ ਗੁਰਦੇਵ ਸਿੰਘ Kaunke ਦੇ ਮਾਮਲੇ ਦੇ ਵਿੱਚ ਕੇਂਦਰ ਸਰਕਾਰ ਨੇ Notice ਲਿਆ, ਕਹਿ ਲਈਏ ਕਿ ਘੱਟ ਗਿਣਤੀ ਕਮਿਸ਼ਨ ਵੱਲੋਂ, ਉਹਦੇ ਨਾਲ ਸੰਬੰਧਿਤ ਪੱਖਾਂ ਨੂੰ ਵਿਸਤਾਰ ਨਾਲ ਖੋਲ੍ਹਿਆ। ਸੋ ਬਰਾੜ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
e-Mission Punjabi.